ਬਹੁਤ ਧੰਨਵਾਦ ਜੀ ਸਾਰੇ ਮੀਡੀਆ ਦਾ, ਤੁਹਾਡਾ ਇਹ ਪਿਆਰ, ਤੁਹਾਡੀ ਇਹ ਜੋ ਸਾਡੇ ਲਈ ਇੱਕ ਇੰਨੀ ਖੂਬਸੂਰਤ ਘੜੀ ਸਾਨੂੰ ਬਖਸ਼ੀ ਹੈ ਤੁਸੀਂ। ਪਤਾ ਲੱਗ ਰਿਹਾ ਕਿ ਤੁਸੀਂ ਫਿਲਮ ਨੂੰ ਕਿੰਨਾ ਪਿਆਰ ਕੀਤਾ, ਕਿੰਨਾ ਪਿਆਰ ਦਿੱਤਾ। ਮੈਂ ਅੱਗੇ ਵੀ ਕਹਿੰਦਾ ਹੁੰਦਾ ਕਿ ਸਾਡੀ ਜੌਬ ਅੱਜ ਤੱਕ ਹੁੰਦੀ ਹੈ, ਜਦ ਤੱਕ ਅਸੀਂ ਤੁਹਾਨੂੰ ਦਿਖਾ ਨਹੀਂ ਦਿੰਦੇ, ਸਾਡੀ ਉਦੋਂ ਤੱਕ ਹਾਲਤ ਸਟੂਡੈਂਟ ਵਾਲੀ ਹੁੰਦੀ ਹੈ ਕਿ ਅਸੀਂ ਆਪਣਾ ਇਮਤਿਹਾਨ ਅੰਦਰ ਦੇਤਾ। ਆਡੀਅੰਸ ਦਾ ਤੇ ਮੈਂ ਧੰਨਵਾਦ ਕਰਦਾ ਹੀ ਹਾਂ, ਜਿਨ੍ਹਾਂ ਨੇ ਜੋ ਜੋ ਸਾਨੂੰ ਕਿਹਾ ਉਹਦੇ ਨਾਲ ਸਾਡਾ ਕੱਦ ਹੋਰ ਦੂਣਾ ਹੋਇਆ। ਪਰ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਜੇ ਫਿਲਮ ਚੰਗੀ ਲੱਗੀ ਹੈ, ਮੈਂ ਨਾਲ ਜੇ ਲਾ ਰਿਹਾ, ਜੇ ਚੰਗੀ ਲੱਗੀ ਹੈ ਤਾਂ ਇਹਨੂੰ ਜ਼ਰੂਰ ਸਾਰਿਆਂ ਤੱਕ ਇਹ ਮੈਸੇਜ ਪਹੁੰਚਾਓ ਕਿ ਫਿਲਮ ਪਰਿਵਾਰਾਂ ਨੂੰ ਜੋੜਨ ਵਾਲੀ ਫਿਲਮ ਹੈ। ਇਹ ਟੁੱਟਦੀ ਬਿਖਰਦੀ ਜਾਂਦੀ ਦੁਨੀਆ ਨੂੰ ਫਿਰ ਇੱਕ ਗਲੋਬ 'ਚ ਬੰਦ ਕਰਨ ਵਾਲੀ ਫਿਲਮ ਹੈ। ਇੱਕ ਦੂਜੇ ਤੋਂ ਬੇਮੁਖ ਹੋ ਕੇ ਤੁਰੇ ਜਾਂਦੇ ਰਿਸ਼ਤਿਆਂ ਨੂੰ ਵਾਪਸ ਖਿੱਚ ਕੇ ਲਿਆਉਣ ਵਾਲੀ ਫਿਲਮ ਹੈ। ਇਹ ਸਾਨੂੰ ਆਪਣੇ ਪੈਰਾਂ ਤੋਂ ਥਿੜਕਦੇ ਜਾਂਦਿਆਂ ਨੂੰ ਸਟੇਬਲ ਕਰਨ ਵਾਲੀ ਫਿਲਮ ਹੈ। ਇਹ ਸਾਨੂੰ ਆਪਣੇ ਮਰਦੇ ਜਾਂਦੇ ਅਖਲਾਕ ਨੂੰ ਦੁਬਾਰਾ ਜਿਉਂਦੇ ਕਰਨ ਵਾਲੀ ਫਿਲਮ ਹੈ। ਅਸੀਂ ਆਪਣਾ ਤਨ ਮਨ ਤੇ ਧਨ ਵੀ ਲਾਇਆ ਫਿਲਮ ਦੇ ਵਿੱਚ। ਹੁਣ ਇਸ ਤੋਂ ਬਾਅਦ ਤੁਸੀਂ ਆਪਣਾ ਆਸ਼ੀਰਵਾਦ ਪਿਆਰ ਦੇਣਾ। ਔਰ ਇੱਕ ਵਾਰੀ ਮੈਂ ਚਾਹਾਂਗਾ ਕਿ ਗਿੱਪੀ ਗਰੇਵਾਲ, ਹਾਲਾਂਕਿ ਮੀਡੀਆ ਨੂੰ ਸੰਬੋਧਨ ਕਰ ਰਹੇ ਹਾਂ, ਕੋਈ ਪਰਸਨਲ ਇਵੈਂਟ ਨਹੀਂ, ਪਰ ਸਾਡੀ ਪੂਰੀ ਟੀਮ ਹੈ ਸਾਰੀ। ਗਿੱਪੀ ਲਈ ਇੱਕ ਵਾਰੀ ਅਸੀਂ ਤਾਲੀਆਂ ਸਾਰੇ ਜ਼ਰੂਰ ਮਾਰੀਏ, ਕਿਉਂਕਿ ਕਮਰਸ਼ੀਅਲ ਯੁੱਗ ਦੇ ਵਿੱਚ ਜਦੋਂ ਸਿਰਫ ਨੰਬਰਾਂ ਦੀ ਗੇਮ ਹੈ ਕਿ ਕਿਹੜੀ ਫਿਲਮ 100 ਕਰ ਗਈ, ਕਿਹੜੀ 200 ਕਰ ਗਈ, ਕਿਹੜੀ 400, ਕਿਹਨੇ 1000 ਕਰੋੜ ਕੀਤਾ, ਉਹਦੇ ਵਿੱਚ ਇਹੋ ਜਿਹਾ ਕੰਟੈਂਟ ਲੈ ਕੇ ਆਉਣਾ ਜਿਹੜਾ ਪਰਿਵਾਰਾਂ ਨੂੰ ਦੁਬਾਰਾ ਜਿਉਂਦਿਆਂ ਕਰ ਸਕੇ, ਜਿਹੜੇ ਫੈਮਲੀਜ਼ ਨੂੰ ਆਪਣੀਆਂ ਵੈਲਿਊਜ਼ ਸਮਝਾ ਸਕੇ ਕਿ ਪਿਓ ਪੁੱਤ ਦੇ ਰਿਸ਼ਤੇ ਦੀ, ਪਿਓ ਧੀ ਦੇ, ਮਾਂ ਧੀ ਦੇ ਰਿਸ਼ਤੇ ਦੀ, ਗਲੀ ਗੁਆਂਢ ਦੀ, ਯਾਰੀ ਦੋਸਤੀ ਦੀ, ਆਪਣੀ ਸਰਜ਼ਮੀਨ ਨਾਲ ਤੁਹਾਡੇ ਰਿਸ਼ਤੇ ਦੀ ਕੀ ਅਹਿਮੀਅਤ ਹੈ। ਇਹੋ ਜਿਹਾ ਕੰਟੈਂਟ ਬਣਾਉਣਾ ਆਪਣੇ ਆਪ 'ਚ ਬਹੁਤ ਵੱਡਾ ਕੰਮ ਹੈ। ਔਰ ਮੀਡੀਆ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਹੀ ਸਾਡਾ ਸਾਥ ਦਿੱਤਾ, ਅੱਗੋਂ ਵੀ ਦਿਓਗੇ। ਬਹੁਤ ਸ਼ੁਕਰੀਆ ਜੀ।
ਜੀ ਭਾਜੀ, ਅਸੀਂ ਤੁਹਾਨੂੰ ਅਗਰ ਗੁਰਮੁਖੀ ਕਹਿਣ ਲੱਗ ਜਾਈਏ ਅੱਜ ਤੋਂ, ਕਿਵੇਂ ਰਹੂਗਾ ਜੀ?
ਇਹ ਉੱਦਾਂ ਹੀ ਹੈ ਜਿੱਦਾਂ ਇੱਕ ਕਾਮਿਕ ਇਮੇਜ ਦੇ ਵਿੱਚ ਮੈਂ ਫਿਕਸ ਹੋ ਗਿਆ ਸੀ, ਉਹਦੇ 'ਚੋਂ ਬਾਹਰ ਨਿਕਲਣਾ ਔਖਾ ਸੀ, ਫਿਰ ਇਹ ਕਰੈਕਟਰ ਰਹਿ ਜਾਣਾ ਸੀ। ਜੇ ਮੈਂ ਫਿਰ ਗੁਰਮੁਖ ਸਿੰਘ ਵਾਲੇ ਕਰੈਕਟਰ 'ਚ ਰਹਿ ਗਿਆ ਨਾ, ਫਿਰ ਹੋਰ ਬੜੇ ਕੰਮ ਕਰਨ ਵਾਲੇ ਉਹ ਰਹਿ ਜਾਣੇ ਆ ਜੀ।
ਪਰ ਗੁਰਪ੍ਰੀਤ ਸਰ, ਬਾਕੀ ਸਾਰੀ ਫਿਲਮ ਇੱਕ ਪਾਸੇ, ਜਿਹੜਾ ਹਸਪੀਟਲ ਵਾਲਾ ਸੀਨ ਆ, ਬੇਸ਼ੱਕ ਹੈਗੀ ਤਾਂ ਉਹ ਅਦਾਕਾਰੀ ਆ, ਪਰ ਮੈਂ ਕਹਿੰਦਾ ਜੀ ਇੱਕ ਪਾਸੇ ਮਤਲਬ ਲੋਕ ਖੜੇ ਹੁੰਦੇ ਬੰਦਾ।
ਔਰ ਉਹ ਕਮਾਲ ਦੀ ਗੱਲ ਹੈ, ਜਦੋਂ ਕਹਿੰਦੇ ਨਾ ਰੱਬ ਨਾਲ ਹੁੰਦਾ। ਅਸੀਂ ਪਹਿਲੀ ਫਿਲਮ ਬਣਾਈ ਸੀ ਜਦੋਂ Ardass, ਉਹਦੇ 'ਚ ਜਦੋਂ ਮੇਰੀ ਵਾਈਫ ਦੀ ਡੈਥ ਹੁੰਦੀ ਹੈ, ਉਹ ਵੀ ਸਿੰਗਲ ਟੇਕ 'ਚ ਹੀ ਕੀਤਾ ਸੀ, ਉਹਦਾ ਰੀਟੇਕ ਨਹੀਂ ਸੀ ਹੋਇਆ। ਔਰ ਇਹ ਹਸਪੀਟਲ ਵਾਲਾ ਸੀਨ ਵੀ ਲੱਗਣ ਨੂੰ 3 ਘੰਟੇ ਲੱਗ ਗਏ। ਜਦੋਂ ਸੀਨ ਲੱਗ ਗਿਆ, ਅਸੀਂ 20 ਮਿੰਟ ਲਾਏ ਸੀ, ਮੇਰਾ ਇੱਕ ਟੇਕ ਹੋਇਆ, ਭਾਜੀ ਕਹਿੰਦੇ ਤੁਸੀਂ ਫ੍ਰੀ, ਤੁਸੀਂ ਜਾਓ। ਇਹ ਵੀ ਸਿੰਗਲ ਟੇਕ 'ਚ ਹੀ ਹੋਇਆ ਸੀ, 20 ਮਿੰਟਾਂ 'ਚ ਸਾਰਾ ਕੰਮ। ਇਹ ਉਦੋਂ ਜਦੋਂ ਕੁਦਰਤ ਆਪ ਕਰਾਵੇ ਨਾਲ ਹੋ ਕੇ, ਹੈ ਨਾ ਜੀ।
ਭਾਈ, ਮੈਂ ਨਾ ਯਾਤਰਾ ਦਾ ਮੈਂ ਸਫ਼ਰ ਜਾਣਨਾ ਚਾਹੁੰਦਾ ਸੀ, ਜੋ ਫਿਲਮ ਦੇ ਵਿੱਚ ਵੇਖਿਆ ਉਹ ਅਸੀਂ ਵੇਖਿਆ ਸੀ, ਪਰ ਹਕੀਕਤ ਦੇ ਵਿੱਚ ਜੋ ਯਾਤਰਾ ਤੁਸੀਂ ਕਰ ਰਹੇ ਸੀਗੇ, ਉਹ ਸਫ਼ਰ ਕਿੱਦਾਂ ਦਾ ਸੀਗਾ, ਕੀ ਚੱਲਦਾ ਸੀ ਦਿਲ ਦੇ ਵਿੱਚ?
ਪਰਮਾਤਮਾ ਦੀ ਕਸਮ, ਉਹ ਕਿਸੇ ਵੀ ਤੀਰਥ ਯਾਤਰਾ ਨਾਲੋਂ ਘੱਟ ਨਹੀਂ ਸੀ, ਕਿਉਂਕਿ ਅਸੀਂ ਓਨੇ ਹੀ ਅਦਬ ਦੇ ਵਿੱਚ, ਓਨੇ ਜ਼ਾਬਤੇ 'ਚ ਰਹਿ ਕੇ ਉਹ ਯਾਤਰਾ ਕੀਤੀ, ਤਹਿਜ਼ੀਬ ਦੇ ਦਾਇਰੇ 'ਚ ਰਹਿ ਕੇ, ਕਿਉਂਕਿ ਅੰਦਰ ਇੱਕ ਫੀਲ ਸੀ ਕਿ ਚੱਲੇ ਗੁਰੂ ਘਰ ਹੀ ਹਾਂ। ਭਾਵੇਂ ਸ਼ੂਟਿੰਗ ਕਰਦਿਆਂ ਕਰਦਿਆਂ ਸਾਨੂੰ ਰਸਤੇ 'ਚ 15 ਦਿਨ ਲੱਗਣੇ ਸੀ, ਪਰ ਅੰਦਰ ਦਿਮਾਗ 'ਚ ਇਹ ਸੀਗਾ ਕਿ ਚੱਲੇ ਬਾਬੇ ਦੇ ਘਰ। ਸਾਡੇ ਤੋਂ ਇਲਾਵਾ ਇੱਕ ਇੱਕ ਸਪੌਟ ਬੁਆਏ, ਇੱਕ ਇੱਕ ਗੱਡੀ ਦਾ ਡਰਾਈਵਰ, ਸਾਰੇ ਮੈਂ ਉਸੇ ਜ਼ਾਬਤੇ ਦੇ ਵਿੱਚ ਵੇਖੇ। ਕਿਸੇ ਨੂੰ ਕੋਈ ਇਹ ਨਹੀਂ ਕਿ ਕੋਈ ਪਰੇ ਜਾ ਕੇ ਸਿਗਰਟ ਪੀ ਰਿਹਾ, ਕੋਈ ਸ਼ਾਮ ਨੂੰ ਦਾਰੂ ਪੀ ਕੇ ਸੁੱਤਾ। ਉਹ ਅੰਦਰ ਸਾਰਿਆਂ ਦੇ ਇੱਕ ਪਾਕੀਜ਼ਗੀ ਸੀ ਕਿ ਅਸੀਂ ਗੁਰੂ ਘਰ ਚੱਲੇ ਹਾਂ। ਉਹ ਸਾਡੇ ਲਈ ਤੀਰਥ ਯਾਤਰਾ ਹੀ ਸੀ।
ਭਾਈ, ਬਹੁਤ ਸਾਰੇ ਕਰੈਕਟਰ ਇਦਾਂ ਦੇ ਹੁੰਦੇ ਨੇ ਜਿਹੜੇ ਕਿ ਆਪਾਂ ਪ੍ਰੈਕਟਿਸ ਕਰਕੇ ਕਰ ਲੈਂਦੇ ਆ, ਪਰ ਇਹ ਕਰੈਕਟਰ ਮੈਂ ਬਾਬਾ ਜੀ ਨਾਲ ਵੀ ਗੱਲ ਕਰਦਾ ਸੀਗਾ, ਇਹ ਤੇ ਇਦਾਂ ਲੱਗਦਾ ਜਿਵੇਂ ਤੁਹਾਡੇ ਤੇ ਕੋਈ ਮਹਾਰਾਜ ਦੀ ਕੋਈ ਮਿਹਰ ਹੋਵੇ। ਬੇਸ਼ੱਕ, ਬੇਸ਼ੱਕ। ਜਿੱਦਾਂ ਉਹ ਗੁਰਬਾਣੀ ਦੇ ਤੁਸੀਂ ਪੰਕਤੀਆਂ ਉਚਾਰਨ ਕਰਦੇ ਸੀਗੇ।
ਉਚਾਰਨ ਵੀ ਜਿਸ ਹਿਸਾਬ ਨਾਲ ਕੀਤਾ ਜਾਂਦਾ, ਬੇਸ ਵੀ ਕੀਤਾ ਜਾਂਦਾ, ਇਦਾਂ ਲੱਗਦਾ ਨਹੀਂ ਹੈਗਾ ਵੀ ਮਤਲਬ ਕਹਿੰਦੇ ਨੇ ਵੀ ਇਦਾਂ ਪਰਮਾਤਮਾ ਆਪ ਸਹਾਈ ਹੋ ਕੇ।
ਮੈਂ ਤਾਂ ਅੰਦਰ ਮਸਾਂ ਰੋਣਾ ਰੋਕਿਆ, ਤੁਸੀਂ ਫੇਰ ਰਵਾ ਦੇਣਾ ਹੁਣ ਮੈਨੂੰ।
ਸਾਰਿਆਂ ਦੀ ਅੱਖਾਂ ਨਮ ਆ, ਗਿੱਪੀ ਬਾਈ ਵੀ ਮੈਨੂੰ ਲੱਗਦਾ ਹੁਣ ਨਹੀਂ ਹੋਣੀ ਕਰੀ ਫਿਰ।
ਇਹ ਕਲਾਕਾਰ ਸਾਰੀ ਉਮਰ ਆਡੀਅੰਸ ਦਾ ਦੇਣਾ ਤਾਂ ਦੇ ਹੀ ਨਹੀਂ ਸਕਦਾ, ਪਰ ਉਸ ਕੁਦਰਤ ਦਾ ਵੀ ਅਸੀਂ ਦੇਣਾ ਨਹੀਂ ਦੇ ਸਕਦੇ ਕਿ ਉਹਨੇ ਸਾਡੇ ਤੋਂ ਇਦਾਂ ਦੇ ਕਿਰਦਾਰ ਵੀ ਕਰਾਏ। ਇਹਦੇ ਨਾਲ ਸਮਾਜ ਨੂੰ ਅਸੀਂ 1%, 2% ਵੀ ਕੰਟਰੀਬਿਊਟ ਕਰ ਪਾਏ ਤੇ ਸਮਝਾਂਗੇ ਕਿ ਸਾਡਾ ਇਸ ਧਰਤੀ ਤੇ ਆਉਣਾ ਸਫਲ ਹੋ ਗਿਆ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ।
ਪ੍ਰਿੰਸ ਭਾਜੀ ਪਿੱਛੇ ਖੜੇ ਆ ਜੀ।